ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਜੀ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਬਾਸਮਤੀ ਦੀਆਂ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੰਦਰਾਂ ਸੌ ਨੌਂ ਦੀ। ਪੰਦਰਾਂ ਸੌ ਨੌਂ ਦੀ ਜਿਹੜੀ ਅੱਜ ਦੀ ਓਵਰਆਲ ਮਾਰਕੀਟ ਰਹੀ ਹੈ ਜੀ, ਉਹ ਬੱਤੀ ਸੌ ਰੁਪਏ ਤੱਕ ਰਹੀ ਹੈ, ਜੋ ਆਪਣੇ ਕੋਲੇ ਅਪਡੇਟ ਹੈ। ਕੋਈ ਸੌ ਪੰਜਾਹ ਉੱਪਰ ਥੱਲੇ ਹੋ ਸਕਦਾ ਜੀ, ਕਿਉਂਕਿ ਇੰਨੀ ਪ੍ਰੋਪਰ ਫੈਕਚੁਅਲ ਰਿਪੋਰਟ ਨਹੀਂ ਹੁੰਦੀ। ਹਾਂ, ਰੇਟਾਂ ਦਾ ਪਤਾ ਜ਼ਰੂਰ ਲੱਗ ਜਾਂਦਾ, ਪਰ ਉਹ ਤੋਂ ਬਾਅਦ ਕੀ ਹੋ ਸਕਦਾ, ਕਈ ਵਾਰੀ ਸੌ ਵੱਧ ਵੀ ਸਕਦੇ, ਕਈ ਵਾਰੀ ਸੌ ਘੱਟ ਵੀ ਸਕਦਾ ਜੀ। ਪਰ ਸਾਡੇ ਕੋਲੇ ਜੋ ਅੱਜ ਦੀ ਰਿਪੋਰਟ ਆ, ਬੱਤੀ ਸੌ ਰੁਪਏ ਆਪਣੇ ਕੋਲੇ ਟੌਪ ਹੈ। ਜੇ ਅੰਮ੍ਰਿਤਸਰ ਮੰਡੀ ਦੀ ਗੱਲ ਕਰੀਏ, ਮਾਰਨਿੰਗ ਆਪਣੇ ਕੋਲੇ ਰਿਹਾ ਜੀ ਇਕੱਤੀ ਸੌ ਦਸ ਰੁਪਏ। ਉਸ ਤੋਂ ਬਾਅਦ ਜੇ ਸੰਗਰੂਰ ਮੰਡੀ ਦੀ ਗੱਲ ਕਰੀਏ, ਇਕੱਤੀ ਸੌ ਅੱਸੀ ਰੁਪਏ, ਪਾਤੜਾਂ ਮੰਡੀ ਇਕੱਤੀ ਸੌ ਰੁਪਏ, ਨਾਭਾ ਮੰਡੀ ਇਕੱਤੀ ਸੌ ਤੇ ਪੱਚੀ ਰੁਪਏ, ਸੁਨਾਮ ਮੰਡੀ ਇਕੱਤੀ ਸੌ ਰੁਪਏ ਜੀ। ਜੰਡਿਆਲਾ ਗੁਰੂ ਤਿੰਨ ਹਜ਼ਾਰ ਤੇ ਅੱਸੀ ਰੁਪਈਆਂ ਦੀ ਆਪਣੇ ਕੋਲੇ ਮਾਰਨਿੰਗ ਬੋਲੀ ਸੀਗੀ ਜੀ। ਬਟਾਲਾ ਮੰਡੀ ਇਕੱਤੀ ਸੌ ਅੱਸੀ ਰੁਪਏ। ਫਿਰ ਆਉਂਦੀ ਹੈ ਜੀ ਹਰਿਆਣੇ ਦੀਆਂ ਮੰਡੀਆਂ, ਕੈਥਲ ਮੰਡੀ ਬੱਤੀ ਸੌ ਸੱਠ ਰੁਪਏ। ਫਿਰ ਆਉਂਦੀ ਹੈ ਨਿਸਿੰਗ ਮੰਡੀ ਬੱਤੀ ਸੌ ਰੁਪਏ, ਚੀਕਾ ਮੰਡੀ ਇਕੱਤੀ ਸੌ ਅੱਸੀ ਰੁਪਏ, ਹੋਡਲ ਮੰਡੀ ਇਕੱਤੀ ਸੌ ਰੁਪਏ, ਖਨੌਰੀ ਮੰਡੀ ਇਕੱਤੀ ਸੌ ਤੇ ਨੱਬੇ ਰੁਪਏ ਰਿਹਾ ਬਾਈ। ਹੁਣ ਗੱਲ ਕਰਦੇ ਹਾਂ ਅੱਗੇ ਆਪਾਂ ਕਣਕ ਦੇ ਰੇਟਾਂ ਦੀ। ਕਣਕ ਦਾ ਜਿਹੜਾ ਅੱਜ ਦਾ ਟੌਪ ਰੇਟ ਹੈ, ਅਠਾਈ ਸੌ ਤੇ ਵੀਹ ਰੁਪਏ ਰਿਹਾ ਜੀ। ਜੇ ਲੁਧਿਆਣਾ ਮੰਡੀ ਦੀ ਗੱਲ ਕਰੀਏ, ਛੱਬੀ ਸੌ ਸੱਤਰ ਰੁਪਏ ਲੁਧਿਆਣਾ ਮੰਡੀ ਦਾ ਰੇਟ ਹੈ, ਸਾਢੇ ਛੱਬੀ ਸੌ ਅੰਮ੍ਰਿਤਸਰ ਮੰਡੀ ਦਾ ਰੇਟ ਹੈ, ਕੋਟਕਪੂਰਾ ਮੰਡੀ ਛੱਬੀ ਸੌ ਤੇ ਤੀਹ ਰੁਪਈਆਂ ਦਾ ਰੇਟ ਹੈ। ਉਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਆਪਾਂ ਸਰੋਂ ਦੇ ਰੇਟਾਂ ਦੀ। ਬਹੱਤਰ ਸੌ ਅੱਸੀ ਰੁਪਏ ਅੱਜ ਸਰੋਂ ਦਾ ਰੇਟ ਦਿੱਲੀ ਦੀ ਮਾਰਕੀਟ ਦੇ ਵਿੱਚ ਸੀਗਾ ਜੀ। ਪੰਜਾਬ ਦੀ ਮਾਰਕੀਟ ਗੱਲ ਕਰੀਏ, ਇਕਾਹਠ ਸੌ ਰੁਪਏ ਤੋਂ ਲੈ ਕੇ ਅਠਾਹਠ ਸੌ ਰੁਪਏ ਦੇ ਵਿੱਚ ਅੱਜ ਸਰੋਂ ਸੇਲ ਹੋਈ ਹੈ ਜੀ। ਓਵਰਆਲ ਮਾਰਕੀਟ ਦੇ ਵਿੱਚ ਸਟੇਬਿਲਿਟੀ ਬਣੀ ਹੋਈ ਹੈ। ਹਜੇ ਹਾਲ ਦੀ ਘੜੀ ਨਾ ਕੋਈ ਉਤਰਾਅ ਨਾ ਕੋਈ ਚੜ੍ਹਾਅ, ਐਜ ਅ ਸਟੇਬਲ ਮਾਰਕੀਟ ਦੇ ਰੇਟ ਚੱਲ ਰਹੇ ਆ। ਹੁਣ ਗੱਲ ਕਰਦੇ ਹਾਂ ਅੱਗੇ ਮੱਕੀ ਦੇ ਰੇਟਾਂ ਦੀ। ਮੱਕੀ ਦੇ ਜਿਹੜੇ ਅੱਜ ਦੇ ਰੇਟ ਆ ਬਾਈ, ਉਹ ਸਾਢੇ ਤੇਈ ਸੌ ਰੁਪਏ ਓਵਰਆਲ ਮਾਰਕੀਟ ਦਾ ਰੇਟ ਹੈ ਤੇ ਪੰਜਾਬ ਦੀ ਮਾਰਕੀਟ ਸਾਢੇ ਇੱਕੀ ਸੌ, ਸਾਢੇ ਬਾਈ ਸੌ ਰੁਪਏ ਅੱਜ।